ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਕੀ ਧੁਰ ਕੀ ਇਲਾਹੀ ਬਾਣੀ ਖਾਲਸਾ ਜੀ ਸਾਰੇ ਸੁੱਖਾਂ ਨੂੰ ਦੇਣ ਵਾਲੀ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਸਭੇ ਦੁੱਖ ਕਲੇਸ਼ ਕੱਟੇ ਜਾਂਦੇ, ਰੋਗ ਕੱਟੇ ਜਾਂਦੇ, ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਜਿਸ ਬਾਣੀ ਨੂੰ ਕੰਨਾਂ ਦੇ ਨਾਲ ਸਰਵਣ ਕਰਨ ਤੇ ਖਾਲਸਾ ਜੀ ਹਰ ਪ੍ਰਕਾਰ ਦਾ ਜਿਹੜਾ ਅੱਗ ਹੈ, ਔਘ ਹੈ ਜਾਂ ਦੁੱਖ ਹਨ, ਕਲੇਸ਼ ਹਨ, ਸਾਰੇ ਖਾਲਸਾ ਜੀ ਮਿਟ ਜਾਂਦੇ। ਜਿਸ ਦਾਤੇ ਦਾ ਸਿਮਰਨ ਕੀਤਿਆਂ ਖਾਲਸਾ ਜੀ ਅੱਖਾਂ ਦੇ ਸ਼ੋਰ ਵਿੱਚ ਅੱਖਾਂ ਦਾ ਹਨੇਰਾ ਦੂਰ ਹੋ ਜਾਂਦਾ ਹੈ, ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਜਿਸ ਸਤਿਗੁਰੂ ਨੂੰ ਸਿਮਰਨ ਕਰਦਿਆਂ ਮਨ ਵਿੱਚ ਖਾਲਸਾ ਜੀ ਪਰਮੇਸ਼ਰ ਦਾ ਨਾਮ ਜਪਣ ਦਾ ਜਿਹੜਾ ਉਤਸ਼ਾਹ ਹੈ ਪੈਦਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਹ ਸਤਿਗੁਰੂ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜਿਹ ਸਤਿਗੁਰੂ ਸਿਮਰੰਥ ਹਿਰਦੈ ਹਰਿ ਨਾਮ ਦਿਨੋਂ ਦਿਨ। ਜਿਸ ਵਾਹਿਗੁਰੂ ਨੂੰ ਸਿਮਰਨਿਆ ਖਾਲਸਾ ਜੀ, ਸਿਮਰਨ ਕੀਤਿਆਂ ਹਿਰਦੇ ਵਿੱਚ ਨਮ ਦਿਨੋਂ ਦਿਨ ਜਿਹੜਾ ਨਾਮ ਹੈ ਉਹ ਵਧੀਕ ਖਾਲਸਾ ਜੀ ਹੁੰਦਾ ਜਾਂਦਾ। ਤੇ ਇਹ ਸਚਾਈ ਹੈ। ਜਿਉਂ-ਜਿਉਂ ਖਾਲਸਾ ਜੀ ਆਪਾਂ ਨਾਮ ਅਭਿਆਸ ਜਪਦੇ ਹਾਂ, ਕਰਦੇ ਹਾਂ, ਜੇ ਅੰਮ੍ਰਿਤ ਵੇਲੇ ਜਾਗ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਆਰੰਭ ਲਈਏ, ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਜਪਣ ਲੱਗ ਪਈਏ ਨਾ, ਤੇ ਮਹਾਰਾਜ ਦੀ ਰਹਿਮਤ ਵਰਤਦੀ ਹੈ। ਫਿਰ ਸਤਿਗੁਰੂ ਦਇਆ ਕਰਦੇ ਆ। ਹੌਲੀ ਹੌਲੀ ਖਾਲਸਾ ਜੀ ਇਹ ਚਿੱਤ ਨੂੰ ਨਾ ਤੋੜ ਲੱਗਣ ਲੱਗ ਪੈਂਦੀ ਹੈ। ਜਿੱਦਾਂ ਅਮਲੀ ਨੂੰ ਅਮਲ ਦੀ ਤੋੜ ਲੱਗਦੀ ਹੈ ਨਾ, ਇਸੇ ਪ੍ਰਕਾਰ ਖਾਲਸਾ ਜੀ ਗੁਰਸਿੱਖ ਨੂੰ ਜਦੋਂ ਉਹ ਸਿਮਰਨ ਕਰਨ ਲੱਗ ਪੈਂਦਾ, ਫਿਰ ਉਹਨੂੰ ਖਾਲਸਾ ਜੀ ਸਿਮਰਨ ਦੀ ਤੋੜ ਲੱਗਦੀ ਹੈ। ਉਹ ਫਿਰ ਹੌਲੀ ਹੌਲੀ ਉਹਦੇ ਵੱਲ ਸਿਮਰਨ ਵੱਲ ਨੂੰ ਖਿੱਚਿਆ ਜਾਂਦਾ ਹੈ। ਫਿਰ ਮਹਾਰਾਜ ਦੀ ਕਿਰਪਾ ਨਾਲ ਜੇ ਉਹ ਗੁਰਸਿੱਖ ਖਾਲਸਾ ਜੀ ਉਦਮ ਕਰਦਾ ਰਵੇ ਤੇ ਮਹਾਰਾਜ ਦੀ ਕਿਰਪਾ ਸਦਕਾ ਫਿਰ ਹੌਲੀ ਹੌਲੀ ਖਾਲਸਾ ਜੀ ਉਹ ਸਾਰੀ ਚੜ੍ਹਦੀ ਕਲਾ ਹੁੰਦੀ ਜਾਂਦੀ ਹੈ। ਤੇ ਜਿਹੜਾ ਸਿਮਰਨ ਹੈ ਉਹ ਰਸਨਾ ਤੇ ਚੱਲਣ ਲੱਗ ਪੈਂਦਾ ਹੈ, ਕੰਠ 'ਚ ਚੱਲਣ ਲੱਗ ਪੈਂਦਾ, ਹਿਰਦੇ ਵਿੱਚ ਚਲਾ ਜਾਂਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਸਰੀਰ ਦੇ ਵਿੱਚ ਸ਼ਕਤੀਆਂ ਹਨ, ਜਿਨ੍ਹਾਂ ਬਾਰੇ ਖਾਲਸਾ ਜੀ ਸਾਨੂੰ ਕਿਸੇ ਪ੍ਰਕਾਰ ਸਮਝ ਨਹੀਂ ਆਉਂਦੀ ਸਾਰੇ ਸੰਸਾਰ ਨੂੰ, ਜੇ ਉਸ ਦੀ ਸਮਝ ਆ ਜਾਵੇ, ਸਮਝ ਆਉਂਦੀ ਹੈ ਬਾਣੀ ਪੜ੍ਹ ਕੇ, ਨਾਮ ਜਪ ਕੇ, ਅਭਿਆਸ ਕਰਕੇ, ਤੇ ਆਪਾਂ ਨੂੰ ਸਮਝ ਨਹੀਂ ਹੈ। ਇਸੇ ਪ੍ਰਕਾਰ ਫਿਰ ਖਾਲਸਾ ਜੀ ਸਾਡੇ ਅੰਦਰ ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀਆਂ ਚੀਜ਼ਾਂ ਘਰ ਕਰਕੇ ਬੈਠੀਆਂ। ਉਹਨਾਂ ਨੂੰ ਪਤਾ ਹੈ ਕਿ ਇਹ ਮਨੁੱਖ ਕਿਹੜਾ ਕੋਈ ਨਾਮ ਜਪਦਾ, ਕਿਉਂਕਿ ਨਾਮ ਇਹਨਾਂ ਖਾਲਸਾ ਜੀ ਵੈਰੀਆਂ ਨੂੰ ਢਾਉਣ ਵਾਲਾ, ਇਹਨਾਂ ਵੈਰੀਆਂ ਨੂੰ ਆਪੋ ਆਪਣੇ ਟਿਕਾਣੇ ਤੇ ਬਿਠਾਉਣ ਵਾਲਾ ਹੈ।
ਕਿਉਂਕਿ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹਨਾਂ ਦੀ ਲੋੜ ਵੀ ਹੈ ਖਾਲਸਾ ਜੀ, ਪਰ ਇਹ ਆਪਣਾ ਰੂਪ ਵਟਾ ਲੈਂਦੇ। ਜਿਵੇਂ ਹੁਣ ਕੋਈ ਬਚਾਉਣ ਵਾਲਾ ਹੋਵੇ ਤੇ ਖਾਲਸਾ ਜੀ ਉਹ ਮਾਰਨ ਵਾਲਾ ਬਣ ਜਾਵੇ। ਜਿਵੇਂ ਕੋਈ ਜਿਹਦੇ ਅੰਦਰ ਪਰਮੇਸ਼ਰ ਨੇ ਦਇਆ ਪਾਈ ਹੋਵੇ, ਉਹ ਆਪਣੀ ਦਇਆ ਛੱਡ ਕੇ ਤੇ ਦੈਂਤ ਬਣ ਜਾਵੇ। ਜਿਵੇਂ ਕੋਈ ਮਨੁੱਖ ਹੈ ਖਾਲਸਾ ਜੀ, ਉਹ ਆਪਣੀ ਰਹੁ ਰੀਤੀ ਨੂੰ ਛੱਡ ਕੇ ਸ਼ੈਤਾਨ ਬਣ ਜਾਵੇ। ਐਵੇਂ ਇਹ ਬਣੇ ਹੋਏ ਹਨ। ਜਿਵੇਂ ਕਾਮ ਹੈ, ਕਾਮ ਦੀ ਸਾਨੂੰ ਜ਼ਿੰਦਗੀ ਵਿੱਚ ਲੋੜ ਹੈ। ਕਦੋਂ ਲੋੜ ਹੈ? ਜਿਸ ਵੇਲੇ ਆਪਾਂ ਸੰਤਾਨ ਨੂੰ ਪੈਦਾ ਕਰਨਾ, ਜਿਸ ਵੇਲੇ ਸਾਡਾ ਅੱਗੇ ਖਾਲਸਾ ਜੀ ਘਰ ਬਾਰ ਚੱਲਣਾ, ਸਾਡੀ ਔਲਾਦ ਵਾਸਤੇ, ਸਿਰਫ ਉਸੇ ਵਾਸਤੇ ਲੋੜ ਹੈ। ਪਰ ਆਪਾਂ ਵਿਕਾਰਾਂ ਵਿੱਚ ਐਸੇ ਖੱਜਤ ਹਾਂ ਕਿ ਅਸੀਂ ਕਾਮ ਨੂੰ ਖਾਲਸਾ ਜੀ ਫਿਰ ਉਹ ਸੀਮਾ ਤੋਂ ਬਾਹਰ ਲੈ ਆਏ ਹਾਂ, ਤੇ ਫਿਰ ਹੁਣ ਜਿਹੜੀ ਵੀ ਇਸਤਰੀ ਨੂੰ ਤੱਕਦੇ ਹਾਂ ਤੇ ਕਾਮ ਵਿਆਪਦਾ, ਮਾੜੀ ਨਿਗਾਹ ਨਾਲ ਤੱਕਦੇ ਹਾਂ। ਕਿਉਂ? ਕਿਉਂਕਿ ਉਹ ਜਿਹੜਾ ਬੰਧਨ ਸੀ ਉਹਨੂੰ ਪਿਆ ਹੋਇਆ ਵੀ ਇਹ ਸਿਰਫ ਸੰਤਾਨ ਪੈਦਾ ਕਰਨ ਵਾਸਤੇ ਹੈ, ਉਹਨੂੰ ਖਤਮ ਕਰਕੇ ਖਾਲਸਾ ਜੀ ਉਹਨੂੰ ਆਪਾਂ ਸਾਰਿਆਂ ਤੇ ਹੀ ਵਰਤ ਲਿਆ। ਜਿਹੜੇ ਪਸ਼ੂ ਪੰਛੀ ਨੇ ਜਾਂ ਖਾਲਸਾ ਜੀ ਜਾਨਵਰ ਹਨ, ਉਹਨਾਂ ਵਿੱਚ ਵੀ ਇਹ ਸੋਝੀ ਹੈ, ਉਹਨਾਂ ਨੂੰ ਵੀ ਕੋਈ ਸੁਰਤ ਹੈ, ਪਰ ਬੰਦੇ ਨੂੰ ਕਿਸੇ ਪ੍ਰਕਾਰ ਦੀ ਸੁਰਤ ਨਹੀਂ। ਵੱਡਾ ਕਾਮੀ ਹੈ ਖਾਲਸਾ ਜੀ ਬੰਦਾ। ਚੰਗੇ ਭਲੇ ਹੁੰਦੇ ਹੋਏ ਲੋਕ ਜਿਹੜੇ ਨੇ ਖਾਲਸਾ ਜੀ, ਬਜ਼ੁਰਗ ਹੋਣ ਤੱਕ ਵੀ ਉਹਨਾਂ ਨੂੰ ਇਹ ਵਿਆਪਦਾ ਰਹਿੰਦਾ ਤੇ ਮਾੜੀ ਨਿਗਾਹ ਨਾਲ ਲੋਕਾਂ ਦੀਆਂ ਜਨਾਨੀਆਂ ਨੂੰ ਤੱਕਦੇ ਰਹਿੰਦੇ ਨੇ। ਸੋ ਇਸੇ ਪ੍ਰਕਾਰ ਇਹਨੂੰ ਇੱਕ ਲਿਮਟ ਵਿੱਚ ਰੱਖਣਾ ਸੀ। ਫਿਰ ਅੱਗੇ ਲੋਭ ਆ ਗਿਆ। ਹੁਣ ਖਾਲਸਾ ਜੀ ਲੋਭ ਸਾਨੂੰ ਇੰਨਾ ਪੈ ਗਿਆ ਕਿ ਅਸੀਂ ਲੋਭ ਕਰਕੇ ਲੋਕਾਂ ਦਾ ਖਾਲਸਾ ਜੀ ਖੂਨ ਪੀਂਦੇ ਹਾਂ, ਲੋਭ ਦੇ ਵੱਸ ਹੋ ਕੇ ਲੋਕਾਂ ਨੂੰ ਲੁੱਟਦੇ ਹਾਂ। ਲੋਭ ਦੀ ਲੋੜ ਸੀ ਘਰ ਵਾਸਤੇ, ਵੀ ਸਿਰਫ ਇਸ ਵਾਸਤੇ ਲੋਭ ਮਨ ਵਿੱਚ ਰੱਖਣਾ ਸੀ ਵੀ ਆਪਣਾ ਸਿਰਫ ਘਰ ਚੱਲ ਸਕੇ। ਪਰ ਅਸੀਂ ਖਾਲਸਾ ਜੀ ਘਰ ਤੇ ਸਾਰਿਆਂ ਦੇ ਚੱਲਦੇ, ਗਰੀਬ ਕੋਈ ਨਹੀਂ ਹੈ ਦੁਨੀਆ ਤੇ। ਜਿਸ ਮਨੁੱਖ ਨੂੰ ਦੋ ਟਾਈਮ ਦੀ ਰੋਟੀ ਮਿਲ ਰਹੀ ਹੈ ਨਾ ਖਾਲਸਾ ਜੀ, ਉਹ ਬੰਦਾ ਗਰੀਬ ਨਹੀਂ। ਗਰੀਬ ਆਪਾਂ ਅੱਜ ਕੱਲ੍ਹ ਉਹਨੂੰ ਮੰਨਦੇ ਹਾਂ ਜਿਹਦਾ ਘਰ ਛੋਟਾ ਹੈ ਜਾਂ ਗੱਡੀ ਮੋਟਰਸਾਈਕਲ ਛੋਟਾ ਹੈ, ਇਹ ਚੀਜ਼ਾਂ ਨੂੰ ਅਸੀਂ ਗਰੀਬ ਮੰਨਣ ਲੱਗ ਪਏ ਹਾਂ। ਗਰੀਬੀ ਰੇਖਾ ਕੁਛ ਹੋਰ ਹੁੰਦੀ ਹੈ। ਫਿਰ ਅੱਗੇ ਖਾਲਸਾ ਜੀ ਹੰਕਾਰ ਆ ਗਿਆ। ਜਿਹੜਾ ਹੰਕਾਰ ਸੀ, ਹੰਕਾਰ ਕਰਨਾ ਸੀ ਉਹ ਆਪਣੇ ਗੁਰੂ ਉੱਤੇ, ਆਪਣੇ ਆਪ ਉੱਤੇ, ਆਪਣੇ ਕਿਰਦਾਰ ਉੱਤੇ, ਪਰ ਅਸੀਂ ਹੈਂਕੜਾ ਦਾ ਹੰਕਾਰ ਕਰਦੇ ਹਾਂ ਕਿ ਮੇਰੇ ਕੋਲ ਇੰਨਾ ਪੈਸਾ, ਮੈਂ ਤਾਂ ਜੋ ਮਰਜ਼ੀ ਕਰ ਸਕਦਾ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਛੱਡਣਾ ਸੀ, ਮੋਹ ਕਰਨਾ ਸੀ ਸਿਰਫ ਪਰਿਵਾਰ ਦਾ, ਇੰਨਾ ਕੁ ਮੋਹ ਕਰਨਾ ਸੀ ਵੀ ਉਹਨਾਂ ਦੀ ਜਿਹੜੀ ਉਹਨਾਂ ਨਾਲ ਸਾਡਾ ਉਹਨਾਂ ਵਾਸਤੇ ਅਸੀਂ ਕਿਰਤ ਕਰ ਸਕੀਏ। ਪਰ ਅਸੀਂ ਇੰਨਾ ਕੁ ਮੋਹ ਕਰ ਲਿਆ ਕਿ ਉਹ ਮੋਹ ਵਿੱਚ ਖੱਜਤ ਹੋ ਕੇ ਸਾਨੂੰ ਲੋਕਾਂ ਵੱਲ ਵੇਖਣਾ ਜਿਹੜਾ, ਜਾਂ ਹੋਰ ਕਿਸੇ ਦੇ ਬੱਚੇ ਨੂੰ ਚੰਗਾ ਸਮਝਣਾ, ਜਾਂ ਮੋਹ ਦੇ ਵੱਸ ਆ ਕੇ ਖਾਲਸਾ ਜੀ ਠੱਗੀਆਂ ਠੌਰੀਆਂ ਕਰਨੀਆਂ, ਇਹ ਚੀਜ਼ਾਂ ਵੱਲ ਅਸੀਂ ਪੈ ਗਏ ਹਾਂ ਤੇ ਅੱਜ ਸਾਨੂੰ ਉਹ ਚੀਜ਼ਾਂ ਨੇ ਗਰਸਿਆ ਹੋਇਆ ਤੇ ਸਾਨੂੰ ਦੁੱਖ ਤਕਲੀਫਾਂ ਲੱਗੀਆਂ ਹੋਈਆਂ। ਜਿਸ ਵੇਲੇ ਇਸ ਸਰੀਰ ਵਿੱਚ ਸਿਮਰਨ ਕਰਨ ਲੱਗ ਪਾਵੋਗੇ, ਇਸ ਸਿਮਰਨ ਦੇ ਆਸਰੇ ਨਾਲ ਚੱਲਣ ਲੱਗ ਪਵੋਗੇ, ਫਿਰ ਖਾਲਸਾ ਜੀ ਹੌਲੀ ਹੌਲੀ ਤਨ ਦੇ ਰੋਗ ਦੂਰ ਹੋਣਗੇ, ਫਿਰ ਮਨ ਦੇ ਰੋਗ ਦੂਰ ਹੋਣਗੇ, ਫਿਰ ਸਤਿਗੁਰਾਂ ਦੀ ਕਲਾ ਵਰਤੇਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਹੀ ਬਚਨ ਕਰਦੇ, ਕਿ ਜਿਹ ਸਤਿਗੁਰੂ ਸਿਮਰੰਥ ਜੀ ਕੀ ਤਪਤ ਮਿਟਾਵੇ। ਖਾਲਸਾ ਜੀ, ਇਹ ਸਿਮਰਨ ਜਿਹੜਾ ਹੈ ਦਾਤੇ ਦਾ, ਇਹ ਬੰਦੇ ਦੇ ਅੰਦਰ ਹਿਰਦੇ ਦੀ ਜਿਹੜੀ ਤਪਸ਼ ਹੈ, ਈਰਖਾ, ਹੰਕਾਰ ਜਾਂ ਹੋਰ ਕਈ ਪ੍ਰਕਾਰ ਦੇ ਜਿਹੜੇ ਔਗਣ ਨੇ, ਇਹ ਜਿਹੜੀ ਤਪਤ ਹੈ ਉਹ ਮਹਾਰਾਜ ਦੀ ਕਿਰਪਾ ਸਦਕਾ ਇਸ ਜਿਹੜਾ ਖਾਲਸਾ ਜੀ ਆਪਾਂ ਨਾਮ ਜਪਦੇ ਇਹਦੇ ਨਾਲ ਮਿਟਦੀ ਹੈ। ਜਿਹ ਸਤਿਗੁਰੂ ਸਿਮਰੰਥ ਰਿੱਧ ਦਿੱਧ ਨਵ ਨਿਧ ਪਾਵੈ। ਖਾਲਸਾ ਜੀ, ਰਿੱਧੀਆਂ ਸਿੱਧੀਆਂ ਤੇ ਨਵ ਨਿਧੀਆਂ, ਨੌ ਖਜ਼ਾਨੇ, ਇਹ ਜਿਹੜਾ ਮਨੁੱਖ ਨਾਮ ਸਿਮਰਨ ਅਭਿਆਸ ਕਰਦਾ ਹੈ, ਉਹਦੇ ਘਰੋਂ ਨਾ ਤਾਂ ਕਦੇ ਰਿਜ਼ਕ ਮੁੱਕਦਾ, ਨਾ ਉਹਦੇ ਘਰੋਂ ਖਾਲਸਾ ਜੀ ਧਨ ਕਦੇ ਮੁੱਕਦਾ, ਤੇ ਨਾ ਖਾਲਸਾ ਜੀ ਉਹਦੇ ਘਰੋਂ ਨੌ ਨਿਧੀਆਂ ਨੌ ਖਜ਼ਾਨੇ ਜਿਹੜੇ ਮੁੱਕਦੇ ਹਨ। ਸੋ ਇਸ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਹੈ ਜਿਹੜਾ, ਇਹ ਖਾਲਸਾ ਜੀ ਸਭ ਤੋਂ ਉੱਤਮ ਹੈ। ਜੇ ਆਪਾਂ ਕਰੀਏ ਤੇ ਫਿਰ ਹੀ ਸਭ ਕੁਝ ਪ੍ਰਾਪਤ ਹੋ ਸਕਦਾ, ਨਹੀਂ ਤੇ ਨਹੀਂ। ਜਿਵੇਂ ਭਗਤ ਜੀ ਕਹਿੰਦੇ ਨੇ ਬਾਣੀ ਵਿੱਚ ਨਾ ਕਿ ਜਿਹੜਾ ਨਾਮ ਜਪਦਾ ਹੈ ਉਹਦੀ ਜੈ ਜੈਕਾਰ ਹੁੰਦੀ ਹੈ। ਸੋ ਇਸ ਕਰਕੇ ਵਾਹਿਗੁਰੂ ਜੀਆਂ ਦਾ ਨਾਮ ਜਿਹੜਾ ਹੈ ਉਸ ਹਮੇਸ਼ਾ ਧਿਆਈਏ, ਜਪੀਏ। ਤੇ ਸਾਡੇ ਕੋਲ ਤੇ ਖਾਲਸਾ ਜੀ ਮਹਾਰਾਜ ਹੀ ਹਨ ਕਿ ਸਤਿਗੁਰਾਂ ਦਾ ਦੀਦਾਰ ਹੀ ਐਸਾ ਖਾਲਸਾ ਜੀ ਉੱਤਮ ਹੈ। ਹਰ ਪ੍ਰਕਾਰ ਦਾ ਜਿਹੜਾ ਚਾਨਣ ਉਸ ਮਨੁੱਖ ਨੂੰ ਹੋ ਜਾਂਦਾ ਜਿਹੜਾ ਸ਼ਰਧਾ ਭਾਵਨਾ ਨਾਲ ਮਹਾਰਾਜ ਜੀਆਂ ਦੇ ਦਰਸ਼ਨ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਆਪ ਅਕਾਲ ਪੁਰਖ ਦਾ ਰੂਪ ਹੋ ਕੇ ਸਾਡੇ ਗੁਰੂ ਬਣੇ ਹੋਏ ਨੇ, ਪਰ ਸਾਨੂੰ ਫਿਰ ਵੀ ਖਾਲਸਾ ਜੀ ਸਮਝ ਨਹੀਂ। ਕਹਿੰਦੇ ਜਿਹੜਾ ਧਰੂ ਨੂੰ, ਪ੍ਰਹਿਲਾਦ ਨੂੰ ਜਾਂ ਭਗਤ ਬਾਬਾ ਕਬੀਰ ਸਾਹਿਬ ਜੀ, ਭਗਤ ਬਾਬਾ ਤਰਲੋਚਨ ਸਾਹਿਬ ਜੀ, ਇਹਨਾਂ ਨੂੰ ਜਿਹੜਾ ਪ੍ਰਕਾਸ਼ ਹੋਇਆ ਨਾਮ ਜਪ ਕੇ, ਉਹੀ ਪ੍ਰਕਾਸ਼ ਆਪ ਗੁਰੂ ਰਾਮਦਾਸ ਮਹਾਰਾਜ ਜੀ ਹਨ। ਸੋ ਭਾਈ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ ਜਾਇਆ ਕਰੋ, ਇਸ਼ਨਾਨ ਕਰਿਆ ਕਰੋ। ਜਿਸ ਸਰੋਵਰ ਵਿੱਚ ਨਹਾਤਿਆਂ ਪਾਪ ਖਾਲਸਾ ਜੀ ਉਤਰ ਜਾਂਦੇ, ਉੱਥੇ ਸ਼ਹੀਦਾਂ ਦੇ ਅਸਥਾਨ ਤੇ ਵੀ ਜਾਣਾ ਚਾਹੀਦਾ ਹੈ, ਕਿਉਂਕਿ ਕਈ ਲੋਕ ਖਾਲਸਾ ਜੀ ਈਰਖਾ ਵਸ ਹੋ ਕੇ ਨਹੀਂ ਜਾਂਦੇ। ਬਾਬਾ ਦੀਪ ਸਿੰਘ ਸਾਹਿਬ ਨਾਲ ਕਾਹਦੀ ਭਾਈ ਈਰਖਾ ਹੈ, ਉਹ ਤੇ ਅਕਾਲ ਪੁਰਖ ਦੇ ਸੇਵਕ ਹਨ। ਸੋ ਜ਼ਰੂਰ ਭਾਈ ਜਾਣਾ ਚਾਹੀਦਾ, ਨਾਮ ਧਿਆਉਣਾ ਚਾਹੀਦਾ, ਨਾਮ ਵਿੱਚ ਹੀ ਸਾਰੀਆਂ ਬਰਕਤਾਂ ਹਨ। ਧਰੂ ਪ੍ਰਹਿਲਾਦ ਕਬੀਰ ਤਰਲੋਚਨ ਨਾਮ ਲੈਤ ਉਪਜਿਓ ਸੋ ਪ੍ਰਗਾਸ, ਜਹ ਪਿਖਤ ਅਤ ਹੋਏ ਰਹਸ ਮਨ ਸੋਈ ਸੰਤ ਸਹਾਰ ਗੁਰੂ ਰਾਮਦਾਸ। ਸੋ ਖਾਲਸਾ ਜੀ ਮਹਾਰਾਜ ਜੀਆਂ ਦਾ ਨਾਮ ਜਪਣ ਦੇ ਨਾਲ ਹੀ ਸਾਨੂੰ ਸਭ ਕੁਝ ਪ੍ਰਾਪਤ ਹੋ ਸਕਦਾ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਮਹਾਰਾਜ ਜੀਆਂ ਦੀ ਕੋਈ ਸਿਫਤ ਨਹੀਂ ਕਰ ਸਕਦਾ। ਕਿਸੇ ਪ੍ਰਕਾਰ ਵੀ ਮਹਾਰਾਜ ਦੀ ਵਡਿਆਈ ਨਹੀਂ ਖਾਲਸਾ ਜੀ ਗਾਈ ਜਾ ਸਕਦੀ, ਕਿਉਂਕਿ ਸਤਿਗੁਰੂ ਉੱਤਮਾਂ ਤੋਂ ਉੱਤਮ ਹਨ। ਕਿਉਂਕਿ ਉਹਨਾਂ ਨੇ ਐਸਾ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਿਹੜਾ ਸੰਸਾਰ ਵਿੱਚ ਫੈਲਾਉਣਾ ਕੀਤਾ ਹੈ, ਦੱਸਣਾ ਕੀਤਾ ਹੈ, ਆਪ ਜਪਿਆ ਹੈ ਪਹਿਲਾਂ ਉਸ ਨਿਰੰਜਣ ਨੂੰ, ਫਿਰ ਖਾਲਸਾ ਜੀ ਉਸੇ ਨਿਰੰਜਨ ਅਕਾਲ ਪੁਰਖ ਦਾ ਰੂਪ ਧਾਰ ਕੇ ਆਪ ਧਰਤੀ ਤੇ ਆਏ ਤੇ ਸਾਰੀ ਲੁਕਾਈ ਨੂੰ ਕਿਹਾ ਕਿ ਨਾਮ ਜਪੋ। ਨਾਨਕ ਨਾਮ ਨਿਰੰਜਣ ਜਾਨੋ ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਇਹ ਜਿਹੜਾ ਸਤਿਗੁਰਾਂ ਦੇ ਸਵਈਏ ਵਿੱਚ ਬਚਨ ਆਉਂਦੇ, ਗੁਰੂ ਅਮਰਦਾਸ ਕੀ ਕਥ ਕਥਾ ਹੈ, ਏਕ ਜੀਹ ਕਛ ਕਹੀ ਨਾ ਜਾਈ, ਕਿ ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਇਹ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਮਹਿਮਾ ਹੈ। ਤੇ ਖਾਲਸਾ ਜੀ ਆਪਾਂ ਆਪਣੇ ਗੁਰੂ ਨਾਨਕ ਸਾਹਿਬ ਦੀ ਮਹਿਮਾ ਕਰਨ ਲੱਗ ਪਈਏ, ਕੁਝ ਦੋ ਮਿੰਟ, ਪੰਜ ਮਿੰਟ, ਦਸ ਮਿੰਟ ਮਹਾਰਾਜ ਦੇ ਗੁਣ ਗਾਉਣ ਲੱਗ ਪਈਏ, ਹੌਲੀ ਹੌਲੀ ਸਾਡੇ ਹਿਰਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋਵੇਗਾ। ਪਰ ਆਪਾਂ ਕਰਦੇ ਨਹੀਂ ਹਾਂ, ਕੀ ਕਰੀਏ?
ਜਦੋਂ ਮਿਹਨਤ ਨਹੀਂ ਕਰਨੀ, ਅਭਿਆਸ ਨਹੀਂ ਕਰਨਾ, ਤੇ ਉਹਦਾ ਫਲ ਕਿੱਥੋਂ ਪ੍ਰਾਪਤ ਹੋਵੇਗਾ? ਵੈਦਾਂ ਦਾ ਵੈਦ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਖਾਲਸਾ ਜੀ, ਕੋਹੜੀ ਮਨੁੱਖ ਦਾ ਕੋਈ ਇਲਾਜ ਨਹੀਂ ਹੁੰਦਾ। ਜਿਸ ਨੂੰ ਕੋਹੜ ਹੋ ਜਾਵੇ ਨਾ, ਉਹਦਾ ਕੋਈ ਇਲਾਜ ਨਹੀਂ ਹੁੰਦਾ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਧਰਤੀ ਤੇ ਆਏ, ਬਹੁਤ ਕੋਹੜੀ ਸਨ ਖਾਲਸਾ ਜੀ। ਇਹੋ ਜਿਹੇ ਪੁਰਾਣੇ ਕਰਮਾਂ ਦੇ ਅਨੁਸਾਰ ਜਾਂ ਇਹੋ ਜਿਹੇ ਨਖਿੱਧ ਕਰਮ ਕਰਨ ਦੇ ਨਾਲ, ਜਿਹੜਾ ਕੋਈ ਪਾਪਾਂ ਦਾ ਕਰਕੇ ਇਹ ਸਰੀਰ ਨੂੰ ਚੰਬੜੇ ਸਨ ਰੋਗ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਮਹਾਰਾਜ ਤੱਕ। ਤੇ ਜਾਂ ਖਾਲਸਾ ਜੀ ਹੁਣ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਕੋਹੜੀਆਂ ਦੇ ਕੋਹੜ ਕੱਟ ਰਹੇ। ਜਿਵੇਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਥਾ 'ਚ ਦੱਸਿਆ ਕਰਦੇ ਸੀ ਕਿ ਜਿਹੜਾ ਖਾਲਸਾ ਜੀ ਉਹ ਸ਼ਬਦ ਹੈ ਨਾ, ਜਿਸ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਲਾਏ, ਉਹ ਸ਼ਬਦ ਬਾਰੇ ਕਿਹਾ ਕਰਦੇ ਸੀ ਵੀ ਕੋਈ ਇਹੋ ਜਿਹਾ ਜੇ ਕੋਹੜੀ ਹੋਵੇ ਜਿਹਨੂੰ ਕੋਈ ਚਮੜੀ ਦਾ ਰੋਗ ਬਹੁਤਾ ਹੋ ਚੰਬੜ ਜਾਵੇ, ਉਹ ਇਹ ਸ਼ਬਦ ਦਾ ਅਭਿਆਸ ਕਰੇ ਤੇ ਖਾਲਸਾ ਜੀ ਉਹਦਾ ਕੋਹੜ ਦੂਰ ਹੋ ਜਾਂਦਾ। ਅੱਜ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਸਾਰ ਨੂੰ ਸੁੱਖ ਦੇ ਰਹੇ, ਦਾਤਾਂ ਵੰਡ ਰਹੇ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਖਾਲਸਾ ਜੀ ਚਾਨਣ ਮੁਨਾਰਾ ਬਣ ਕੇ ਸੰਸਾਰ ਵਿੱਚ ਅੱਜ ਵੀ ਸਤਿਗੁਰੂ ਉਸੇ ਤਰ੍ਹਾਂ ਪ੍ਰਕਾਸ਼ਮਾਨ ਹਨ। ਪਰ ਮਹਾਰਾਜ ਜੀ ਦੀ ਸੇਵਾ ਕਰਨ ਵਾਲੇ, ਮਹਾਰਾਜ ਜੀਆਂ ਦੇ ਲਾਗੇ ਰਹਿਣ ਵਾਲਿਆਂ ਨੂੰ ਇਹ ਭੇਦ ਨਹੀਂ। ਜਿਵੇਂ ਦੀਵੇ ਥੱਲੇ ਹਨੇਰਾ ਹੁੰਦਾ, ਇਸੇ ਪ੍ਰਕਾਰ ਅੱਜ ਅਸੀਂ ਬਣੇ ਹੋਏ ਹਾਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਡੇ ਸਾਡੇ ਗੁਰੂ ਨੇ, ਅਸੀਂ ਉਹਨਾਂ ਦੇ ਸਿੱਖ ਹਾਂ, ਪਰ ਫਿਰ ਵੀ ਸਾਨੂੰ ਸੋਝੀ ਨਹੀਂ। ਤੇ ਖਾਲਸਾ ਜੀ ਗੋਰੇ ਕਾਲੇ ਹੋਰ ਕਈਆਂ ਦੇਸ਼ਾਂ ਪ੍ਰਾਂਤਾਂ ਦੇ ਲੋਕ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆ ਕੇ ਸੁੱਖ ਪ੍ਰਾਪਤ ਕਰ ਰਹੇ, ਮਹਾਰਾਜ ਦੀ ਬਾਣੀ ਦੀ ਸਮਝ ਲੈ ਰਹੇ, ਸੋਝੀ ਲੈ ਰਹੇ ਤੇ ਸਤਿਗੁਰਾਂ ਦੀ ਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਉ ਰਹੇ। ਤੇ ਅਸੀਂ ਖੋ ਜਿਨ੍ਹਾਂ ਦੇ ਘਰ ਮਹਾਰਾਜ ਜੀ ਆਏ, ਜਿਨ੍ਹਾਂ ਨੂੰ ਸਤਿਗੁਰੂ ਜੀਆਂ ਨੇ ਨਿਵਾਜਿਆ, ਉਹ ਖਾਲਸਾ ਜੀ ਉਹਨਾਂ ਵਰਗੇ ਕੱਪੜੇ ਪਾ ਕੇ ਉਹਨਾਂ ਦੇ ਦੇਸ਼ਾਂ ਵਿੱਚ ਜਾ ਕੇ ਉਹਨਾਂ ਦਾ ਫੈਸ਼ਨ ਅਪਣਾ ਰਹੇ ਤੇ ਉਹ ਆਪਣਾ ਦੇਸ਼ ਛੱਡ ਕੇ, ਆਪਣੇ ਫੈਸ਼ਨ ਛੱਡ ਕੇ ਗੁਰੂ ਨਾਨਕ ਸਾਹਿਬ ਦੇ ਘਰ ਆ ਰਹੇ। ਸੋ ਇਹ ਤਰਾਸਦੀ ਹੈ ਭਾਈ ਸਾਡੇ ਲੋਕਾਂ ਦੀ। ਸਾਨੂੰ ਬਾਣੀ ਤੋਂ ਭਾਈ ਨਾ ਬਾਣੀ ਤੋਂ ਬਾਣੀ ਪੜ੍ਹਨ ਨੂੰ ਸਾਡਾ ਚਿੱਤ ਕਰਦਾ, ਬਾਣੀ ਤੋਂ ਸਾਨੂੰ ਅਲਰਜੀ ਹੈ। ਜੇ ਕੋਈ ਮਨੁੱਖ ਕਹਿ ਦਿੰਦਾ ਕਿ ਬਾਣੀ ਪੜ੍ਹਿਆ ਕਰੋ ਸੁੱਖ ਹੋਵੇਗਾ, ਤੇ ਫਿਰ ਵੀ ਵਾਰ-ਵਾਰ ਪੁੱਛੀ ਜਾਣਾ ਕੀ ਕਰੀਏ, ਕਿਉਂ ਕਰੀਏ। ਤੇ ਜੇ ਕੋਈ ਬਾਬਾ ਫਲਾਣਾ ਕਹਿ ਦੇਵੇ ਲਿਆ ਤੈਨੂੰ ਪਾਣੀ ਵਾਰ ਕੇ ਦੇ ਦਿੰਦੇ ਆ, ਤੈਨੂੰ ਲਾਚੀਆਂ ਦੇ ਦਿੰਦੇ ਆ, ਮੰਤਰ ਮਾਰ ਕੇ ਫੂਕ ਮਾਰ ਕੇ, ਉੱਥੇ ਭਰੋਸਾ ਹੈ। ਸੋ ਭਾਈ ਸਤਿਗੁਰਾਂ ਨਾਲ ਪ੍ਰੇਮ ਕਰੋ, ਸਤਿਗੁਰਾਂ ਤੇ ਭਰੋਸਾ ਰੱਖੋ। ਇਹ ਸੱਚੀਓ ਗੱਲ ਹੈ, ਜਿਹੜਾ ਮਨੁੱਖ ਗੁਰੂ ਨਾਨਕ ਸਾਹਿਬ ਤੇ ਭਰੋਸਾ ਕਰਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਘਰ ਵਿੱਚ, ਉਹਦੀ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦੇ। ਤੇ ਕਈ ਵਾਰ ਮਹਾਰਾਜ ਇੱਕ ਚੀਜ਼ ਨਹੀਂ ਵੀ ਦਿੰਦੇ ਤੇ ਖਾਲਸਾ ਜੀ ਉਹ ਚੀਜ਼ ਦਾ ਲਾਭ ਹੈ, ਮਹਾਰਾਜ ਸਾਨੂੰ ਜ਼ਹਿਰ ਨਹੀਂ ਖਾਣ ਦੇ ਰਹੇ। ਸੋ ਸਤਿਗੁਰੂ ਸਹਾਈ ਹੋਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਕਿਵੇਂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਦੇ। ਅੱਜ ਦੀ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਬਹੁਤ ਸੁੱਖ ਘਰ ਵਿੱਚ ਵਰਤਿਆ, ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ।
ਭੈਣ ਦੱਸਦੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਹੀ ਮੈਨੂੰ ਇੱਕ ਬੱਚੀ ਪ੍ਰਾਪਤ ਹੋਈ। ਕਹਿੰਦੇ ਕਿ ਮੇਰੇ ਵਿਆਹ ਹੋਏ ਨੂੰ ਦਸ ਸਾਲ ਹੋ ਗਏ ਸੀ, ਦਸਾਂ ਸਾਲਾਂ ਬਾਅਦ ਮੇਰੇ ਘਰ ਮਹਾਰਾਜ ਦੀ ਕਿਰਪਾ ਨਾਲ ਖੁਸ਼ੀਆਂ ਆਉਂਦੀਆਂ, ਮੇਰੇ ਘਰ ਭੁਜੰਗਣ ਆਉਂਦੀ ਹੈ। ਉਹ ਕਿਵੇਂ ਆਉਂਦੀ ਹੈ, ਉਹ ਵੀ ਖਾਲਸਾ ਜੀ ਦੱਸਦੇ। ਕਹਿੰਦੇ ਕਿ ਖਾਲਸਾ ਜੀ, ਇਹ ਕੁਝ ਬਹੁਤੀ ਪੁਰਾਣੀ ਗੱਲ ਨਹੀਂ ਆ, ਪਿਛਲੇ ਸਾਲ ਦੀ ਗੱਲ ਹੈ। ਤੇ ਉਹ ਦੱਸਦੇ ਕਿ ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਮੇਰੇ ਘਰ ਦੋ ਬੱਚਿਆਂ ਨੇ ਜਨਮ ਲਿਆ ਸੀ ਤੇ ਜਨਮ ਲੈਣ ਤੋਂ ਬਾਅਦ ਉਹ ਪੂਰੇ ਹੋ ਗਏ ਸੀ। ਤੇ ਉਸ ਤੋਂ ਬਾਅਦ ਮਹਾਰਾਜ ਦੀ ਕੋਈ ਕਲਾ ਹੀ ਨਹੀਂ ਇਹੋ ਜਿਹੀ ਵਰਤੀ ਵੀ ਉਸ ਤੋਂ ਬਾਅਦ ਮੈਂ ਗਰਭਵਤੀ ਨਹੀਂ ਹੋਈ। ਤੇ ਦਸ ਸਾਲ ਲੰਘ ਗਏ ਸੀ। ਤੇ ਕੀ ਹੁੰਦਾ, ਕਿਵੇਂ ਉਹ ਦੱਸਦੇ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਮੇਰੇ ਤੇ ਕਿਰਪਾ ਵਰਤਦੀ ਹੈ। ਕਹਿੰਦੀ ਮੈਨੂੰ ਇੱਕ ਸੁਪਨਾ ਆਉਂਦਾ ਹੁੰਦਾ ਸੀ, ਜਿੱਦਾਂ ਦੋਵਾਂ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਆਉਣਾ ਕਿ ਮੈਂ ਇੱਕ ਬੱਚਾ ਖਿਡਾ ਰਹੀ ਹਾਂ ਤੇ ਉਹ ਬੱਚਾ ਮੈਨੂੰ ਨਜ਼ਰੀ ਆਉਂਦਾ ਤੇ ਮੈਨੂੰ ਨਾ ਇੱਕ ਸਥਾਨ ਨਜ਼ਰੀ ਆਉਂਦਾ ਵੀ ਬੜੀ ਉੱਥੇ ਸੰਗਤ ਹੈ ਤੇ ਇੱਦਾਂ ਮੈਂ ਉੱਥੇ ਖੜ੍ਹੀ ਹਾਂ ਬੱਚੇ ਨੂੰ ਲੈ ਕੇ। ਤੇ ਉਹ ਦੱਸਦੇ ਆ ਕਿ ਮੈਂ ਹਮੇਸ਼ਾ ਯਾਦ ਕਰਨਾ, ਘਰੇ ਦੱਸਣਾ ਤੇ ਆਪਣੀ ਸੱਸ ਨੂੰ ਦੱਸਣਾ, ਆਪਣੇ ਸਹੁਰੇ ਨੂੰ, ਆਪਣੇ ਘਰ ਵਾਲੇ ਨੂੰ ਤੇ ਆਪਣੀ ਨਨਾਣ ਤੱਕ ਗੱਲ ਕਰਨੀ ਵੀ ਇੱਦਾਂ ਮੈਨੂੰ ਇੱਕ ਸੁਪਨਾ ਆਉਂਦਾ, ਪਤਾ ਨਹੀਂ ਉਹਦਾ ਕੀ ਕਾਰਨ ਹੈ, ਵੀ ਕਿਉਂ ਆਉਂਦਾ ਹੈ, ਕੀ ਕਾਰਨ ਹੈ ਵੀ ਮੈਂ ਉੱਥੇ ਜਾਂਦੀ ਹਾਂ ਤੇ ਇੱਦਾਂ ਮੈਨੂੰ ਨਜ਼ਰੀ ਆਉਂਦਾ ਵੀ ਮੈਂ ਬੱਚਾ ਗੋਦ ਵਿੱਚ ਲਿਆ ਤਾਂ ਉਹ ਮੇਰੇ ਵੱਲ ਵੇਖਦਾ, ਇਹੀ ਸੁਪਨਾ ਮੈਨੂੰ ਵਾਰ-ਵਾਰ ਆਉਂਦਾ। ਉਹ ਕੀ ਹੋਇਆ, ਜਦੋਂ ਕਾਫੀ ਸਮਾਂ ਬੀਤ ਗਿਆ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਤੇ ਕਰਦੀ ਸੀ। ਫਿਰ ਉਸ ਤੋਂ ਬਾਅਦ ਉਹ ਦੱਸਦੇ ਆ ਕਿ ਜਿੱਥੇ ਸਾਡੀ ਜਿਹੜੀ ਮੇਰੀ ਨਨਾਣ ਸੀ ਉਹਦਾ ਵਿਆਹ ਹੁੰਦਾ, ਉਹਦਾ ਵਿਆਹ ਰੱਖਿਆ, ਉਹਦਾ ਵਿਆਹ ਹੋ ਗਿਆ ਤੇ ਜਿਹੜਾ ਸਾਡੇ ਘਰ ਦਾ ਮਤਲਬ ਜਵਾਈ ਬਣਿਆ, ਮੇਰੀ ਨਨਾਣ ਦਾ ਘਰ ਵਾਲਾ, ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦਾ ਸੀ, ਬੜਾ ਉਹਦਾ ਪ੍ਰੇਮ ਸੀ। ਉਹ ਘਰੇ ਆ ਜਦੋਂ ਆਉਂਦੇ ਹੀ ਆ, ਭੈਣ ਨਨਾਣ ਨੇ ਆਉਣਾ ਹੀ ਹੁੰਦਾ, ਉਹ ਆਈ। ਫਿਰ ਉਸ ਤੋਂ ਬਾਅਦ ਉਹ ਵੀ ਘਰੇ ਇੱਕ ਦੋ ਵਾਰ ਰਹੇ ਤੇ ਉਹਨਾਂ ਨੇ ਉਹਨਾਂ ਵੱਲ ਵੇਖਿਆ, ਉਹਨਾਂ ਦਾ ਜੀਵਨ ਵੇਖਿਆ, ਉਹ ਬਾਣੀ ਬਹੁਤ ਪੜ੍ਹਦੇ ਸੀ। ਅੰਮ੍ਰਿਤ ਵੇਲੇ ਜਾਗਣਾ, ਬਾਣੀ ਪੜ੍ਹਨੀ, ਨਾਮ ਜਪਣਾ, ਸਤਿਗੁਰਾਂ ਦਾ ਓਟ ਆਸਰਾ ਤੱਕਣਾ। ਤੇ ਮੈਂ ਉਹਨਾਂ ਨੂੰ ਇੱਕ ਨਾ ਬੈਠਿਆਂ ਬੈਠਿਆਂ ਗੱਲ ਚੱਲ ਪਈ ਤੇ ਉਹ ਮੈਨੂੰ ਕਹਿਣ ਲੱਗੇ, ਭੈਣੇ ਵੀ ਤੂੰ ਮੇਰੀ ਇੱਕ ਗੱਲ ਮੰਨ, ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰ, ਉੱਥੇ ਜਾ ਕੇ ਸੇਵਾ ਕਰ, ਚੁਪਹਿਰੇ ਉੱਥੇ ਸੰਗਤਾਂ ਪੜ੍ਹਦੀਆਂ, ਤੂੰ ਵੀ ਪੜ੍ਹਿਆ ਕਰ, ਮਹਾਰਾਜ ਤੇਰੇ ਤੇ ਭਾਗ ਲਾਉਣਗੇ, ਕਿਰਪਾ ਕਰਨਗੇ। ਉਹ ਮਹਾਰਾਜ ਜੀਆਂ ਦਾ ਕੋਈ ਗੁਰਸਿੱਖ ਹੀ ਸੀ, ਬਾਣੀ ਪੜ੍ਹ ਕੇ ਉਹ ਹਟਿਆ ਸੀ ਤੇ ਬੋਲ ਕੀਤਾ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਮੇਰੇ ਮਨ ਵਿੱਚ ਅਸਰ ਕਰ ਗਿਆ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕਰਤਾ। ਮੈਂ ਤੇ ਮੇਰੇ ਘਰ ਵਾਲੇ ਨੇ ਅਸੀਂ ਐਤਵਾਰ ਜਾਣਾ, ਸ਼ਨੀਵਾਰ, ਬੁੱਧਵਾਰ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਾ ਵੀ ਇੱਥੇ ਚੁਪਹਿਰਾ ਕੱਟਦੇ, ਫਿਰ ਅਸੀਂ ਐਤਵਾਰ ਸ਼ੁਰੂ ਕਰ ਲਿਆ ਸੀ। ਪਹਿਲਾਂ ਅਸੀਂ ਹੋਰ ਦਿਨ ਜਾਂਦੇ ਸਾਂ। ਐਤਵਾਰ ਜਦੋਂ ਚੁਪਹਿਰਿਆਂ ਦਾ ਪਤਾ ਲੱਗਾ, ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਬਹੁਤ ਸੰਗਤਾਂ ਆਪ ਜੀ ਦੇ ਦਰੋਂ ਸੁੱਖ ਲੈਂਦੀਆਂ, ਮਹਾਰਾਜ ਕਿਰਪਾ ਕਰੋ, ਮਿਹਰਾਂ ਕਰੋ ਤੇ ਜੇ ਹੋ ਸਕਿਆ ਤੇ ਮਹਾਰਾਜ ਮੈਨੂੰ ਵੀ ਮਿਹਰ ਕਰਕੇ ਕੋਈ ਬੱਚੇ ਦੀ ਦਾਤ ਬਖਸ਼ੋ। ਤੇ ਖਾਲਸਾ ਜੀ ਉਹ ਭੈਣ ਨੇ ਚੁਪਹਿਰੇ ਕੱਟਣੇ ਸ਼ੁਰੂ ਕਰ ਦਿੱਤੇ, ਨਾਲ ਉਹਦਾ ਘਰ ਵਾਲਾ, ਦੋਵਾਂ ਜੀਆਂ ਨੇ ਕੱਟਣੇ ਸ਼ੁਰੂ ਕੀਤੇ। ਮਹਾਰਾਜ ਦੀ ਬਰਕਤ, ਸਤਿਗੁਰਾਂ ਦੀ ਮਿਹਰ, ਸਤਿਗੁਰਾਂ ਨੇ ਤਰਸ ਕੀਤਾ।
ਸਾਢੇ ਕੁ ਸੱਤ ਮਹੀਨੇ ਹੋ ਗਏ ਸੀ ਚੁਪਹਿਰਾ ਸਾਹਿਬ ਕਰਦਿਆਂ ਨੂੰ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਨਿਤਨੇਮ ਦੋਵਾਂ ਜੀਆਂ ਦਾ ਪੱਕਾ ਹੋ ਗਿਆ। ਤੇ ਫਿਰ ਖਾਲਸਾ ਜੀ ਇਹ ਭੈਣ ਜਿਹੜੀ ਹੈ ਇਹ ਪ੍ਰੈਗਨੈਂਟ ਹੁੰਦੀ ਹੈ ਤੇ ਭਰੋਸਾ ਵੱਧ ਜਾਂਦਾ ਵੀ ਇੰਨੇ ਲੰਮੇ ਸਮੇਂ ਤੋਂ ਮੈਨੂੰ ਇਹ ਦਾਤ ਨਹੀਂ ਸੀ ਮਿਲ ਰਹੀ, ਪਤਾ ਨਹੀਂ ਕੀ ਕਾਰਨ ਸੀ, ਤੇ ਸਤਿਗੁਰਾਂ ਨੇ ਮਿਹਰ ਕੀਤੀ ਹੈ, ਇੱਕ ਆਸ ਬੱਝੀ। ਤੇ ਮਹਾਰਾਜ ਦੀ ਕਿਰਪਾ ਸਦਕਾ ਦੱਸਦੇ ਆ ਕਿ ਬੱਚੀ ਮੇਰੇ ਘਰ ਫਿਰ ਹੁੰਦੀ ਹੈ ਜਦੋਂ ਜਨਮ ਲੈਂਦੀ ਹੈ ਬੱਚੀ, ਤੇ ਬੱਚੀ ਦੇ ਜਨਮ ਲੈਣ ਤੋਂ ਕੁਝ ਨਾ ਪੰਜ ਕੁ ਦਿਨਾਂ ਬਾਅਦ ਬਹੁਤ ਢਿੱਲੀ ਹੋ ਜਾਂਦੀ ਹੈ ਤੇ ਪੀਲਾ ਉਹਦਾ ਰੰਗ ਹੋ ਗਿਆ, ਸੁਸਤ ਬਹੁਤ। ਅਸੀਂ ਹੌਸਪੀਟਲ ਲੈ ਕੇ ਗਏ, ਜਦੋਂ ਉੱਥੇ ਪਹੁੰਚੇ ਉਹਨਾਂ ਨੇ ਐਡਮਿਟ ਕਰ ਲਿਆ, ਸੱਤ ਅੱਠ ਦਿਨ ਬੱਚੇ ਨੂੰ ਰੱਖਿਆ। ਕਹਿੰਦੇ ਸੀ ਪੀਲੀਆ ਜਿਹੜਾ ਬਹੁਤ ਜ਼ਿਆਦਾ ਆਇਆ। ਚਲੋ ਉੱਥੇ ਸਾਡੇ ਕੋਲ ਜਿੰਨੇ ਕੁ ਪੈਸੇ ਸੀ ਅਸੀਂ ਕਰਦੇ ਰਹੇ, ਟਰੀਟਮੈਂਟ ਕਰਾਉਂਦੇ ਰਹੇ। ਫਿਰ ਕੀ ਹੁੰਦਾ ਕਿ ਡਾਕਟਰ ਨੂੰ ਅਸੀਂ ਪੁੱਛਿਆ ਵੀ ਤੁਸੀਂ ਛੁੱਟੀ ਦੇ ਦਿਓ ਵੀ ਅਸੀਂ ਬੱਚੀ ਨੂੰ ਘਰ ਲੈ ਕੇ ਜਾਣਾ ਚਾਹੁੰਦੇ ਹਾਂ, ਵੀ ਇੱਥੇ ਇਕੱਲੀ ਰਹਿੰਦੀ ਆ, ਹੁੰਦਾ ਹੀ ਆ ਮਾਂ ਨੂੰ। ਤੇ ਫਿਰ ਕਹਿੰਦੇ ਅਸੀਂ ਨਾ ਜਦੋਂ ਇੱਦਾਂ ਕੀਤਾ, ਉਹਨਾਂ ਨਾਲ ਗੱਲ ਕੀਤੀ ਤਾਂ ਡਾਕਟਰ ਨੇ ਦੱਸਿਆ ਵੀ ਤੁਹਾਡੀ ਬੱਚੀ ਨੂੰ ਇਕੱਲਾ ਪੀਲੀਆ ਨਹੀਂ ਆ, ਤੁਹਾਡੀ ਬੱਚੀ ਨੂੰ ਨਾਲ ਕਾਲਾ ਪੀਲੀਆ ਹੋ ਗਿਆ। ਵੀ ਜਿਹੜਾ ਉੱਦਾਂ ਨੋਰਮਲ ਪੀਲੀਆ ਹੁੰਦਾ ਖਾਲਸਾ ਜੀ, ਉਹ ਤੇ ਉਹ ਜਿਹੜੀ ਕੋਈ ਲਾਈਟ ਵਗੈਰਾ ਲਾਉਂਦੇ ਉਹਦੇ ਨਾਲ ਠੀਕ ਹੋ ਜਾਂਦਾ। ਆਪਾਂ ਜਾਣਦੇ ਹਾਂ, ਦਾਸ ਦੇ ਵੀ ਭੁਜੰਗੀ ਨੂੰ ਬਹੁਤ ਹੋਇਆ ਸੀ, ਹੌਸਪੀਟਲ ਕਾਫੀ ਸਮੇਂ ਰਿਹਾ। ਤੇ ਉਹ ਖਾਲਸਾ ਜੀ ਉਹ ਕਾਲਾ ਪੀਲੀਆ ਨਾਲ ਹੋ ਗਿਆ ਸੀ ਤੇ ਉਹ ਕਾਲੇ ਪੀਲੀਏ ਦਾ ਹੋਣ ਕਰਕੇ ਬੱਚੀ ਨੂੰ ਖਤਰਾ ਹੁੰਦਾ ਬੱਚੇ ਨੂੰ। ਤੇ ਉਹ ਡਾਕਟਰ ਨੇ ਸਾਨੂੰ ਕਿਹਾ ਵੀ ਬੱਚੇ ਨੂੰ ਤੁਹਾਡੀ ਨੂੰ ਖਤਰਾ ਆਇਆ, ਵੀ ਅਸੀਂ ਕਹਿ ਨਹੀਂ ਸਕਦੇ, ਜਿਹੜਾ ਕਾਲਾ ਪੀਲੀਆ ਉਹ ਖੂਨ ਬਹੁਤ ਛੇਤੀ ਸਾੜਦਾ। ਵੈਸੇ ਤਾਂ ਪੀਲਾ ਪੀਲੀਆ ਵੀ ਸਾੜਦਾ, ਪਰ ਜਿਹੜਾ ਕਾਲਾ ਪੀਲੀਆ ਹੋ ਜਾਣਾ ਉਹਦੇ ਨਾਲ ਹੋਰ ਵੀ ਕਈ ਚੀਜ਼ਾਂ, ਕਈ ਬੱਚਾ ਬਿਲਕੁਲ ਛੋਟਾ ਹੁੰਦਾ, ਉਹਦਾ ਸਰੀਰ ਕਿਤੇ ਕਿੰਨਾ ਕੁ ਹੁੰਦਾ ਖਾਲਸਾ ਜੀ, ਉਹ ਸਰੀਰ ਨਹੀਂ ਝੱਲ ਪਾਉਂਦਾ। ਤੇ ਉਹਨਾਂ ਨੇ ਜਦੋਂ ਇੰਨੀ ਗੱਲ ਕਹੀ ਤੇ ਭੈਣ ਕਹਿੰਦੀ ਮੈਂ ਡਰ ਗਈ ਵੀ ਸ਼ਾਇਦ ਮੈਨੂੰ ਇਹ ਨਹੀਂ ਨਸੀਬ ਹੋਣੀ ਇਹ ਵੀ ਧੀ। ਕਹਿੰਦੇ ਮੇਰੇ ਮਨ ਨੇ ਨਾ ਜਿੱਦਾਂ ਅੰਦਰੋਂ ਆਵਾਜ਼ ਆਈ ਵੀ ਨਹੀਂ ਕੁਛ ਨਹੀਂ ਹੁੰਦਾ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਨਾ, ਕੁਛ ਨਹੀਂ ਹੁੰਦਾ। ਤੇ ਉਹ ਕਹਿੰਦੇ ਕਿ ਬੱਚੀ ਨੂੰ ਅਸੀਂ ਹੈ ਤੇ ਖਾਲਸਾ ਜੀ ਉਹ ਇੱਥੇ ਪਿੰਡ ਪੈਂਦਾ ਹੈ ਮਹਿਤੇ ਦੇ ਕੋਲ, ਇੱਧਰਲੇ ਰੋਡ ਉਹਨਾਂ ਦਾ ਪਿੰਡ ਪੈਂਦਾ, ਪਤਾ ਨਹੀਂ ਕੀ ਭਲਾ ਆ ਨਾਂ ਦੱਸਿਆ ਸੀ ਉਹਨਾਂ ਨੇ। ਤੇ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਫਿਰ ਦਾਖਲ ਕਰਾਈ ਸੀ ਬੱਚੀ। ਤੇ ਉਹ ਜਿਹੜੀ ਭੈਣ ਸੀ ਉਹ ਫਿਰ ਰੋਜ਼ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਉਹਨੇ ਸ਼ੁਰੂ ਕਰ ਲਿਆ। ਸਵੇਰੇ ਜਾਣਾ ਤੇ ਹੌਸਪੀਟਲੋਂ ਹੌਸਪੀਟਲ ਪਹਿਲਾਂ ਜਾਣਾ, ਫਿਰ ਉਹ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਚੁਪਹਿਰਾ ਕੱਟਣਾ, ਫਿਰ ਵਾਪਸ ਆਉਣਾ, ਫਿਰ ਅਗਲੇ ਦਿਨ ਜਾਣਾ ਚੁਪਹਿਰਾ ਕੱਟਣਾ, ਫਿਰ ਆਉਣਾ, ਲਗਾਤਾਰ ਕੱਟਣ ਲੱਗ ਪਈ ਉੱਥੇ ਜਾ ਕੇ। ਤੇ ਇੱਕ ਦਿਨ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਆ, ਸਤਿਗੁਰਾਂ ਦੀ ਮਿਹਰ ਹੁੰਦੀ ਆ ਕਿ ਡਾਕਟਰਾਂ ਨੇ ਅਗਲੇ ਦਿਨ ਵੀ ਸਾਨੂੰ ਇਹੀ ਗੱਲ ਕਹੀ ਵੀ ਸਾਨੂੰ ਨਹੀਂ ਲੱਗਦਾ ਵੀ ਇਹ ਰਿਕਵਰ ਕਰੂਗੀ, ਬੱਚੀ ਜ਼ਿਆਦਾ ਹੋ ਰਹੀ ਆ ਢਿੱਲੀ। ਫਿਰ ਉਸ ਤੋਂ ਬਾਅਦ ਪੰਜ ਸੱਤ ਦਿਨ ਲੰਘੇ ਤੇ ਉਹੀ ਡਾਕਟਰ ਮੈਨੂੰ ਉਸੇ ਦਿਨ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਸੀ, ਬਾਬਾ ਜੀ ਕਿਰਪਾ ਕਰੋ ਜੇ ਮੇਰੀ ਬੱਚੀ ਸਹੀ ਸਲਾਮਤ ਹੋ ਜਾਵੇ ਤੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਮੈਂ ਘਰੋਂ ਰੋਜ਼ ਚੱਲ ਕੇ ਜਦੋਂ ਮੇਰੀ ਬੱਚੀ ਥੋੜ੍ਹੀ ਜਿਹੀ ਹੋ ਜਾਵੇ ਵੀ ਮੈਂ ਉਹਨੂੰ ਸਾਂਭ ਸਕਾਂ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹੁਣੇ ਸ਼ੁਰੂ ਕਰਾਂ, ਜੇ ਮੇਰੀ ਬੱਚੀ ਬਿਲਕੁਲ ਮਹਾਰਾਜ ਰਾਜੀ ਕਰ ਦਿਓ ਘਰੇ ਪਹੁੰਚ ਜਾਵੇ, ਜਦੋਂ ਮੇਰੀ ਬੱਚੀ ਥੋੜ੍ਹੀ ਜਿਹੀ ਕੋਈ ਕਿਸੇ ਦੇ ਹੱਥਾਂ 'ਚ ਜਾਣ ਜੋਗੀ ਹੋ ਗਈ ਤੇ ਮੈਂ ਸਵਾ ਮਹੀਨਾ ਭਾਵੇਂ ਸਾਲ ਨੂੰ ਕਰਾਂ, ਭਾਵੇਂ ਛੇਆਂ ਮਹੀਨਿਆਂ ਨੂੰ ਕਰਾਂ, ਸਵਾ ਮਹੀਨਾ ਡੇਲੀ ਤੁਹਾਡੇ ਘਰ ਆ ਕੇ ਸੇਵਾ ਕਰੂੰਗੀ, ਚੁਪਹਿਰੇ ਕੱਟੂੰਗੀ। ਸਵਾ ਮਹੀਨਾ ਲਗਾਤਾਰ ਚੁਪਹਿਰੇ ਵੀ ਕੱਟੂੰਗੀ ਤੇ ਸੇਵਾ ਵੀ ਕਰਕੇ ਜਾਇਆ ਕਰੂੰਗੀ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ। ਜਿਸ ਦਿਨ ਇਹ ਅਰਦਾਸ ਕੀਤੀ ਨਾ, ਉਸੇ ਦਿਨ ਸ਼ਾਮਾਂ ਨੇ ਸ਼ਾਮਾਂ ਨੂੰ ਡਾਕਟਰ ਨੇ ਦੱਸ ਦਿੱਤਾ ਵੀ ਅੱਜ ਅਸੀਂ ਟੈਸਟ ਕੀਤੇ ਆ, ਮਤਲਬ ਕਾਲਾ ਪੀਲੀਆ ਬੱਚੀ ਨੂੰ ਹੈ ਨਹੀਂ ਆ, ਜਿਹੜਾ ਕੱਲਾ ਪੀਲੀਆ ਉਹ ਵੀ ਬਿਲਕੁਲ ਨੋਰਮਲ ਜਿਹਾ ਆਇਆ, ਠੀਕ ਆ, ਵੀ ਤੁਸੀਂ ਕੱਲ੍ਹ ਨੂੰ ਬੱਚੀ ਨੂੰ ਲੈ ਕੇ ਜਾ ਸਕਦੇ ਹੋ। ਸਤਿਗੁਰਾਂ ਦੀ ਕਿਰਪਾ ਵਰਤੀ। ਉਹ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਇੱਦਾਂ ਪ੍ਰਤੱਖ ਸ਼ਕਤੀ ਵੇਖੀ ਵੀ ਮੈਂ ਉਸੇ ਦਿਨ ਅਰਦਾਸ ਕੀਤੀ ਸੀ। ਇੱਕ ਦਿਨ ਪਹਿਲਾਂ ਉਹਨਾਂ ਟੈਸਟ ਕੀਤੇ ਸੀ, ਕਹਿੰਦੇ ਵੀ ਬਹੁਤ ਜ਼ਿਆਦਾ ਪੀਲੀਆ, ਵੀ ਇਹਦੇ ਦਿਨ ਲੱਗਣਗੇ, ਏਡੀ ਛੇਤੀ ਠੀਕ ਨਹੀਂ ਹੁੰਦਾ। ਤੇ ਅਗਲੇ ਦਿਨ ਉਹਨਾਂ ਨੇ ਕਹਿ ਤਾ ਵੀ ਉਹ ਬਿਲਕੁਲ ਠੀਕ ਹੈ ਤੇ ਜਿਹੜਾ ਨੋਰਮਲ ਪੀਲੀਆ ਸੀ ਉਹ ਨੋਰਮਲ ਹੋ ਗਿਆ, ਵੀ ਕੱਲ੍ਹ ਨੂੰ ਤੁਹਾਨੂੰ ਛੁੱਟੀ ਮਿਲ ਜੇਗੀ। ਸੋ ਇਹ ਬਾਬਾ ਦੀਪ ਸਿੰਘ ਸਾਹਿਬ ਨੇ ਖੇਡ ਕੀਤੀ। ਉਸ ਤੋਂ ਬਾਅਦ ਹੁਣ ਭੈਣ ਕਹਿੰਦੀ ਵੀ ਬੱਚੀ ਕੁਛ ਕੁ ਮਹੀਨਿਆਂ ਦੀ ਹੈ ਤੇ ਸਾਡਾ ਇਹ ਪਲਾਨ ਸੀ ਵੀ ਅਸੀਂ ਜ਼ਰੂਰ ਜਾ ਕੇ ਉੱਥੇ ਸੇਵਾ ਕਰਨੀ ਹੈ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਲਾਜ ਰੱਖੀ, ਕਿਰਪਾ ਕੀਤੀ। ਫਿਰ ਉਸ ਤੋਂ ਬਾਅਦ ਭੈਣ ਸੁਣਾਉਂਦੀ ਆ ਵੀ ਇੱਕ ਹੋਰ ਨਾਲ ਹੀ ਇਹਦੇ ਹੱਡ ਬੀਤੀ। ਉਹ ਕਹਿੰਦੇ ਕਿ ਮੇਰਾ ਘਰ ਵਾਲਾ ਜਿਹੜਾ ਸੀ ਇਹ ਇਹਨਾਂ ਨੇ ਸੋਚਿਆ ਵੀ ਕੋਈ ਨਾ ਕੋਈ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਕੋਈ ਕੰਮ ਕਾਜ ਸ਼ੁਰੂ ਕਰੀਏ। ਤੇ ਕਹਿੰਦੇ ਇਹਨਾਂ ਨੇ ਨਾ ਡੇਅਰੀ ਦਾ ਕੰਮ ਸ਼ੁਰੂ ਕੀਤਾ ਸੀ ਬੱਚੀ ਹੋਣ ਤੋਂ ਪਹਿਲਾਂ, ਦੁੱਧ ਦਾ ਕੰਮ ਸ਼ੁਰੂ ਕੀਤਾ। ਉਹ ਤਿੰਨ ਚਾਰ ਮਹੀਨੇ ਤੇ ਬਹੁਤ ਸੋਹਣਾ ਚੱਲਿਆ, ਬੜੀ ਮਹਾਰਾਜ ਦੀ ਕਿਰਪਾ ਕੰਮ ਕਾਜ ਚੱਲ ਪਿਆ। ਉਸ ਤੋਂ ਬਾਅਦ ਠੱਪ ਹੋ ਗਿਆ ਵੀ ਇੱਕ ਕੋਈ ਗੱਡੀ ਪਿੰਡ ਆਉਣ ਲੱਗ ਪਈ, ਪਤਾ ਨਹੀਂ ਕਿਹਨਾਂ ਦੀ ਸੀ ਉਹ, ਤੇ ਉਹ ਦੁੱਧ ਸਾਰਾ ਚੁੱਕ ਕੇ ਲੈ ਜਾਂਦੀ ਸੀ। ਲਾਗੇ ਬੰਨੇ ਦੋਵਾਂ ਤਿੰਨਾਂ ਪਿੰਡਾਂ ਤੋਂ ਦੁੱਧ ਮਿਲਣਾ ਬੰਦ ਹੋ ਗਿਆ, ਡੇਅਰੀ ਦਾ ਕੰਮ ਸਾਡਾ ਉਹ ਵੀ ਠੱਪ ਹੋ ਗਿਆ। ਕਹਿੰਦੇ ਵੀ ਮੈਂ ਜਦੋਂ ਬੱਚੀ ਵਾਸਤੇ ਗਈ ਆ, ਜਦੋਂ ਬੱਚੀ ਹੋਈ ਆ ਤੇ ਆਪਾਂ ਉਹਦੇ ਵਾਸਤੇ ਚੁਪਹਿਰੇ ਕੱਟਦੇ ਰਹੇ ਆ ਬੱਚੀ ਹੋਣ ਵਾਸਤੇ ਵੀ ਮਹਾਰਾਜ ਸਾਨੂੰ ਦਾਤ ਬਖਸ਼ਣ। ਤੇ ਜਿਹੜਾ ਮੇਰਾ ਘਰ ਵਾਲਾ ਸੀ ਉਹ ਵੀ ਇਹ ਅਰਦਾਸ ਕਰਕੇ ਗਿਆ, ਮਹਾਰਾਜ ਮੇਰਾ ਕੰਮ ਕਾਜ ਵੀ ਚੱਲ ਪਏ। ਤੇ ਉਹ ਐਸੀ ਸਤਿਗੁਰਾਂ ਨੇ ਮਿਹਰ ਕੀਤੀ ਸੀ ਵੀ ਜਿੱਦਾਂ ਜਿੱਦਾਂ ਅਸੀਂ ਚੁਪਹਿਰੇ ਕੱਟਦੇ ਗਏ, ਸਾਨੂੰ ਸਮਾਂ ਹੁੰਦਾ ਗਿਆ ਤੇ ਸਾਡੀ ਡੇਅਰੀ ਦੇ ਉੱਤੇ ਦੁੱਧ ਆਉਣਾ ਸ਼ੁਰੂ ਹੋ ਗਿਆ, ਕੰਮ ਕਾਜ ਸ਼ੁਰੂ ਹੋ ਗਿਆ। ਫਿਰ ਮੇਰੇ ਘਰ ਵਾਲੇ ਨੇ ਦੁੱਧ ਦਾ ਦਾ ਘਿਓ ਬਣਾਉਣਾ, ਪਨੀਰ ਬਣਾਉਣਾ, ਦਹੀਂ ਬਣਾਉਣਾ ਆਪ ਕਰਨਾ ਸ਼ੁਰੂ ਕਰ ਲਿਆ ਸਾਰਾ ਕੁਝ। ਉਹ ਸਤਿਗੁਰਾਂ ਦੀ ਕਿਰਪਾ ਨਾਲ ਐਸਾ ਕੰਮ ਚੱਲਿਆ, ਮਹਾਰਾਜ ਦੀ ਕਿਰਪਾ ਨਾਲ ਉਹ ਹੌਲੀ ਹੌਲੀ ਵਾਧਾ ਵਾਧਾ ਹੁਣ ਮਹਾਰਾਜ ਦੀ ਬਹੁਤ ਬੇਅੰਤ ਕਿਰਪਾ, ਦੋ ਗੱਡੀਆਂ ਸਾਡੇ ਦੁੱਧ ਚੁੱਕਣ ਆਉਂਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਕਹਿੰਦੇ ਇਹ ਦੋ ਜਿਹੜੀਆਂ ਚੀਜ਼ਾਂ ਬਾਬਾ ਦੀਪ ਸਿੰਘ ਸਾਹਿਬ ਸਾਨੂੰ ਬਖਸ਼ੀਆਂ, ਅਸੀਂ ਉਹਨਾਂ ਦੇ ਸਥਾਨ ਤੋਂ ਜਾ ਕੇ ਸੁੱਖ ਪ੍ਰਾਪਤ ਕੀਤਾ। ਸੋ ਸਤਿਗੁਰ ਮਿਹਰਾਂ ਕਰਦੇ ਆ, ਸਤਿਗੁਰ ਸਦਾ ਸੁੱਖ ਦਿੰਦੇ ਆ, ਜੇ ਸਤਿਗੁਰਾਂ ਤੇ ਪੂਰਨ ਭਰੋਸਾ ਰੱਖੀਏ, ਸਿਦਕ ਮਹਾਰਾਜ ਜੀਆਂ ਤੇ ਰੱਖੀਏ, ਇੱਕ ਥਾਂ ਰਹੀਏ, ਫਿਰ ਖਾਲਸਾ ਜੀ ਸਭੇ ਕੁਛ ਹੈ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਨੂੰ ਨਾਮ ਜਪਣਾ ਆ ਜਾਵੇ, ਬਾਣੀ ਪੜ੍ਹਨੀ ਆ ਜਾਵੇ, ਬਾਣੀ ਸੁਣਨੀ ਆ ਜਾਵੇ, ਆਪਣੇ ਆਪ ਨੂੰ ਖਾਲਸਾ ਜੀ ਪਰਮੇਸ਼ਰ ਦੇ ਚਰਨਾਂ ਵਿੱਚ ਰੱਖਣਾ ਆ ਜਾਵੇ, ਫਿਰ ਸਦਾ ਸੁੱਖ ਹੈ। ਮਹਾਰਾਜ ਦਇਆ ਕਰਨ ਸਾਰਿਆਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਮਾਤਾ ਜੀ ਮਾਤਾ ਸਾਹਿਬ ਦੇਵਾਂ ਜੀ।
ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸੁੱਖ ਵਰਤਾਉਣ, ਗੁਰਸਿੱਖੀ ਜੀਵਨ ਬਖਸ਼ਣ, ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰੇ ਬਖਸ਼ਣ। ਭਾਈ ਜਿਹੜੇ ਸਤਿਗੁਰਾਂ ਤੇ ਭਰੋਸਾ ਰੱਖਦੇ ਆ ਨਾ, ਉਹਨਾਂ ਨੂੰ ਸਭ ਕੁਝ ਮਿਲ ਜਾਂਦਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਉਸ ਦਾਤੇ ਦੀ ਭਗਤ ਕਰਦੇ ਨੇ, ਭਗਤੀ ਕਰਦੇ ਨੇ, ਯਾਦ ਕਰਦੇ ਨੇ, ਫਿਰ ਉਹ ਦਾਤਾ ਉਹਨਾਂ ਦੇ ਸਭੇ ਕਾਜ ਸਵਾਰਦਾ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।